ਕੁਕੜਾਂ ਛਾਵੇਂ ਕੁਕੜੀਆਂ ਵੀ ਕਦੇ ਖੰਗਿਆ ਕਰਨ ਗਈਆਂ 12 ਸਾਲ ਦੀਆਂ ਕੁੜੀਆਂ ਵੀ ਵਰ ਮੰਗਿਆ ਕਰਨ ਗਈਆਂ ਵਿਗੜਿਆ ਹੋਇਆ ਪੁੱਤ ਪਿਓ ਦੀ ਦਾੜੀ ਨੂੰ ਹੱਥ ਪਾਊਗਾ ਕਹਿੰਦਾ ਸੀ ਸਾਡਾ ਬਾਬਾ ਵੇਲਾ ਇਹ ਵੀ ਆਊਗਾ ਕਹਿੰਦਾ ਸੀ ਸਾਡਾ ਬਾਬਾ ਵੇਲਾ ਇਹ ਵੀ ਆਊਗਾ ਰੂੜੀਆਂ ਉੱਤੇ ਗਊਆਂ ਵੇਖੋ ਗੰਦਗੀ ਖਾਣ ਗਈਆਂ ਬਿਨ ਦੱਸਿਆ ਕਿ ਕੁੜੀਆਂ ਘਰ ਤੋਂ ਭੱਜ ਵੀ ਜਾਣ ਗਈਆਂ ਪੁੜਸ پکڑ ਕੇ ਲੈ ਜੂ ਜਿਹੜਾ ਪਿਓ ਸਮਝਾਊਗਾ ਕਹਿੰਦਾ ਸੀ ਸਾਡਾ ਬਾਬਾ ਵੇਲਾ ਇਹ ਵੀ ਆਊਗਾ ਅੱਥੇ ਕੰਮ ਨਹੀਂ ਕਰਨਾ ਆਜੂ ਯੁੱਗ ਮਸ਼ੀਨਾਂ ਦਾ ਭਾਈ ਭਾਈ ਦਾ ਦੁਸ਼ਮਣ ਬਣ ਜੂ ਮੁੱਲ ਜ਼ਮੀਨਾਂ ਦਾ ਹਰ ਸਮਰਨਗੇ ਭੁੱਖੇ ਕੂਗਾ ਮੋਤੀ ਖਾਊਗਾ ਕਹਿੰਦਾ ਸੀ ਸਾਡਾ ਬਾਬਾ ਜਿਹੜਾ ਇਹ ਵੀ ਆਊਗਾ ਵਿੱਚ ਕਚਹਿਰੀ ਕੇਸ ਕਰਨਗੀਆਂ ਭੈਣਾ ਆਪਣੇ ਭਾਈਆਂ ਤੇ ਹਰ ਇੱਕ ਬੰਦਾ ਨਿਰਪਰ ਹੋ ਜੂ ਟੀਕੇ ਅਤੇ ਦਵਾਈਆਂ ਤੇ ਮੱਖਣ ਬਰਾੜਤਾ ਫਿਰ ਵੀ ਸੱਚੋ ਸੱਚ ਸੁਣਾਊਗਾ ਪਰ ਕਹਿੰਦਾ ਸੀ ਸਾਡਾ ਬਾਬਾ ਜਿਹੜਾ ਇਹ ਵੀ ਆਊਗਾ